ਕਬੂਤਰਬਾਜੀ ਪਿਆਰ ਵਾਲੀ ਖੇਡ, ਬਦਨਾਮ ਇਹਨੂੰ ਕਰੀਏ ਨਾ। ਵੀਰੋ ਮੇਰਿਓ, ਕਦੇ ਵੀ ਕਬੂਤਰਾਂ ਪਿੱਛੇ ਲੜੀਏ ਨਾ। ਪਿੰਡ ਵਿੱਚ ਸਾਰਿਆਂ ਨਾਲ ਰੱਖੋ ਬਈ ਬਣਾ ਕੇ, ਬਹਿ ਜੇ ਕਦੇ ਤਹਿ ਤੇ ਬੱਚਾ ਦਿਓ ਘਰ ਜਾ ਕੇ। ਕਿਸੇ ਵੀ ਖਿਡਾਰੀ ਦਾ ਕਬੂਤਰ ਕਦੇ ਫੜੀਏ ਨਾ। ਵੀਰੋ ਮੇਰਿਓ, ਕਦੇ ਵੀ ਕਬੂਤਰਾਂ ਪਿੱਛੇ ਲੜੀਏ ਨਾ। ਬਾਜੀ ਉੱਤੇ ਜਾ ਕੇ ਸਾਥ ਦਈਏ ਵੀ ਕਲੱਬ ਦਾ, ਬਣਦਾ ਫਰਜ਼ ਹੁੰਦਾ ਮਿੱਤਰੋ ਇਹ ਤਾਂ ਸਭ ਦਾ। ਪੁੱਛੇ ਤੋਂ ਬਗੈਰ ਕਿਸੇ ਦੇ ਕੋਠੇ ਉੱਤੇ ਚੜੀਏ ਨਾ। ਵੀਰੋ ਮੇਰਿਓ, ਕਦੇ ਵੀ ਕਬੂਤਰਾਂ ਪਿੱਛੇ ਲੜੀਏ ਨਾ। ਮੁੱਕਰੋ ਨਾ ਕਦੇ ਜੋੜੀ ਜੋ ਮੰਗ ਕੇ ਲਿਆਂਦੀ, ਬੱਚੇ ਕਢਵਾ ਕੇ ਮੋੜ ਆਈਏ ਸੁੱਖੀ ਸਾਂਦੀ। ਨੱਪ ਜਾਣ ਵਾਲੇ ਮਿੱਤਰੋ ਬਹਾਨੇ ਕਦੇ ਘੜੀਏ ਨਾ। ਵੀਰੋ ਮੇਰਿਓ, ਕਦੇ ਵੀ ਕਬੂਤਰਾਂ ਪਿੱਛੇ ਲੜੀਏ ਨਾ। ਕਬੂਤਰਬਾਜੀ ਵਿੱਚ ਨਾ ਨਸ਼ਾ ਕਦੇ ਘੋਲੀਏ, ਉਸਤਾਦਾਂ ਦੇ ਮੂਹਰੇ ਨਾ ਉੱਚਾ ਕਦੇ ਬੋਲੀਏ। ਅਰਾਈਆਂ ਵਾਲਿਆ ਪ੍ਰਬੰਧਕਾਂ ਦੇ ਦੋਸ਼ ਕਦੇ ਮੜੀਏ ਨਾ। ਵੀਰੋ ਮੇਰਿਓ, ਕਦੇ ਵੀ ਕਬੂਤਰਾਂ ਪਿੱਛੇ ਲੜੀਏ ਨਾ। ਵੀਰੋ ਮੇਰਿਓ, ਕਦੇ ਵੀ ਕਬੂਤਰਾਂ ਪਿੱਛੇ ਲੜੀਏ ਨਾ।